ਪਿਛਲੇ ਕਾਫੀ ਸਮੇਂ ਤੋਂ ਮੈਨੂੰ ਥੋੜ੍ਹੀ ਫੀਵਰ ਥੋੜ੍ਹਾ ਥੋੜ੍ਹਾ ਆ ਰਿਹਾ ਸੀਗਾ, ਜਿਹਦੇ ਨਾਲ ਇੱਥੋਂ ਅਸੀਂ ਲੋਕਲ ਦਵਾਈ ਲੈਂਦੇ ਰਹੇ। ਚੱਲਦੇ ਚੱਲਦੇ ਉਸ ਤੋਂ ਬਾਅਦ ਜੋ ਇਨਫੈਕਸ਼ਨ ਸੀਗੀ ਉਹ ਜ਼ਿਆਦਾ ਹੋ ਗਈ ਸਰੀਰ ਦੇ ਵਿੱਚ, ਬਲੱਡ ਇਨਫੈਕਸ਼ਨ ਹੋ ਗਈ, ਜਿਹਦੇ ਨਾਲ ਚੱਲਦੇ ਚੱਲਦੇ ਇੱਥੇ ਲੋਕਲ ਹੋਸਪਿਟਲ 'ਚ ਮੈਨੂੰ ਐਡਮਿਟ ਕੀਤਾ ਗਿਆ। ਪਰ ਇੱਥੇ ਪ੍ਰੋਪਰ ਇਲਾਜ ਨਾ ਮਿਲਣ ਹੋਣ ਦੇ ਕਾਰਨ ਅਤੇ ਮੈਨੂੰ ਪਟਿਆਲਾ ਜੀਵਨ ਹੋਸਪਿਟਲ ਦੇ ਵਿੱਚ ਰੈਫਰ ਕੀਤਾ ਗਿਆ। ਉੱਥੇ ਇਲਾਜ ਚੱਲਦੇ ਚੱਲਦੇ ਕਾਫੀ ਦਿਨ ਹੋ ਗਏ ਅਤੇ ਉਹਨਾਂ ਦਾ ਬਿੱਲ ਕਾਫੀ ਜ਼ਿਆਦਾ ਆ ਗਿਆ। ਉਹਦੇ ਨਾਲ ਮੇਰੀ ਫੈਮਿਲੀ ਇੰਨੀ ਅਫੋਰਡੇਬਲ ਨਹੀਂ ਸੀਗੀ ਕਿ ਉਹਨਾਂ ਦਾ ਬਿੱਲ ਭਰ ਸਕੀਏ। ਫੈਮਿਲੀ ਦੇ ਵਿੱਚ ਅਸੀਂ ਪੰਜ ਪੰਜ ਜਣੇ ਹਾਂ। ਮੇਰੇ ਫਾਦਰ ਸਾਹਿਬ 10 ਸਾਲ ਪਹਿਲਾਂ 2015 ਦੇ ਵਿੱਚ ਐਕਸਪਾਇਰ ਹੋ ਗਏ ਸੀਗੇ, ਤਾਂ ਫਾਈਨੈਂਸ਼ੀਅਲ ਕੰਡੀਸ਼ਨ ਸਾਡੀ ਕਾਫੀ ਘੱਟ ਗਈ ਸੀਗੀ। ਤਾਂ ਸਾਡੇ ਕਿਸੇ ਰਿਸ਼ਤੇਦਾਰਾਂ ਤੋਂ ਪਤਾ ਚੱਲਿਆ khalsa aid ਦੇ ਬਾਰੇ, ਤਾਂ ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਅਤੇ ਉਹਨਾਂ ਨੇ ਕਾਫੀ ਸਾਡੀ ਹੈਲਪ ਕੀਤੀ। ਉਸ 'ਤੇ ਲਗਭਗ 1,60,000 ਰੁਪਏ ਸਾਡਾ ਬਿੱਲ ਬਣ ਗਿਆ ਸੀਗਾ, ਜੋ ਕਿ khalsa aid ਵੱਲੋਂ ਕੀਤਾ ਗਿਆ। ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਅਤੇ ਹਮੇਸ਼ਾ ਹੀ ਉਹਨਾਂ ਦੀ ਦੁਆਵਾਂ ਮੰਗਦਾ।